ਓ ਬਾਪੂ ਲਿਆਇਆ ਸ਼ੱਕਰ ਪਤਾਸੇ, ਕੁੱਟ ਚੂਰਮਾ ਲਾਉਂਦੀ ਸੀ। ਉਸ ਵੇਲੇ ਦੀ ਗੱਲ ਹੈ ਜਦੋਂ ਇੱਕ ਦਾਨੀ ਨਾਮ ਦੀ ਲੜਕੀ, ਜਿਹਦੇ ਮਾਤਾ ਪਿਤਾ ਲੱਖ ਦਾਤਾ ਸਖੀ ਸਰਵਰ ਪੀਰ ਦੀ ਸੇਵਾ ਕਰਿਆ ਕਰਦੇ ਸੀ ਘਰ ਦੇ ਵਿੱਚ, ਤੇ ਉਹਨਾਂ ਦੇ ਇੱਕ ਲੜਕੀ ਸੀ ਦਾਨੀ। ਸ਼ਾਮ ਦਾ ਟਾਈਮ ਹੈ, ਉਹ ਆਪਣੀਆਂ ਸਹੇਲੀਆਂ ਦੇ ਨਾਲ ਖੇਡਦੀ ਫਿਰਦੀ ਹੈ। ਤੇ ਜਦੋਂ ਸ਼ਾਮ ਹੁੰਦੀ ਹੈ ਤਾਂ ਉਹਦੀ ਮਾਤਾ, ਉਹਦਾ ਪਿਓ ਪੀਰਾਂ ਦੇ ਚਿਰਾਗ ਰੋਸ਼ਨ ਕਰਦਾ ਹੈ। ਚਿਰਾਗ ਜਗਾ ਕੇ ਚੌਕੀ ਭਰਦੇ ਨੇ ਪੀਰਾਂ ਦੀ। ਤਾਂ ਦਾਨੀ ਸਹੇਲੀਆਂ ਦੇ ਨਾਲ ਖੇਡਦੀ ਫਿਰਦੀ ਹੈ, ਤਾਂ ਖੇਡਦੀ ਖੇਡਦੀ ਇੱਕ ਜੰਗਲਾ ਹੁੰਦਾ, ਜੰਗਲੇ ਦੇ ਵਿੱਚ ਦੀ ਆਪਣੇ ਮਾਤਾ ਪਿਤਾ ਨੂੰ ਵੇਖਦੀ ਹੈ ਕਿ ਕਿਵੇਂ ਚਿਰਾਗ ਜਗਾਉਂਦੇ ਆ। ਤੇ ਦਾਨੀ ਦੀ ਮਾਂ ਦੀ ਨਿਗਾਹ ਦਾਨੀ ਦੇ ਵੱਲ ਪੈ ਜਾਂਦੀ ਹੈ ਤੇ ਉਹ ਦਾਨੀ ਨੂੰ ਸਮਝਾਉਂਦੀ ਕਿ ਦਾਨੀਏ, ਤੇਰੀ ਛੋਟੀ ਉਮਰ ਹੈ, ਬਾਲ ਅਵਸਥਾ, ਤੂੰ ਸਹੁਰੇ ਪਰਿਵਾਰ ਦੇ ਵਿੱਚ ਚਲੇ ਜਾਣਾ, ਕੀ ਪਤਾ ਕਿ ਤੇਰਾ ਸਹੁਰਾ ਪਰਿਵਾਰ ਮੰਨਦਾ ਹੋਊ ਜਾਂ ਨਹੀਂ। ਤੂੰ ਸਾਡੇ ਮਗਰ ਲੱਗ ਕੇ ਪੀਰਾਂ ਦੇ ਦਰਬਾਰ ਦੇ ਵਿੱਚ ਬੈਠਿਆ ਨਾ ਕਰ, ਚੌਕੀ ਨਾ ਭਰਿਆ ਕਰ। ਤਾਂ ਦਾਨੀ ਦੀ ਮਾਂ ਆਪਣੀ ਧੀ ਨੂੰ ਸਮਝਾਉਂਦੀ ਹੈ, ਇਸ ਤਰ੍ਹਾਂ ਸਮਝਾਉਂਦੀ, ਗੱਲ ਬੜੇ ਧਿਆਨ ਨਾਲ ਸੁਣਨ ਵਾਲੀ ਹੈ। ਓ ਬਾਪੂ ਲਿਆਇਆ ਸ਼ੱਕਰ ਪਤਾਸੇ, ਕੁੱਟ ਚੂਰਮਾ ਲਾਉਂਦੀ ਸੀ। ਓ ਮਾਂ ਦਾਨੀ ਦੀ ਝਿੜਕੇ, ਓ ਮਾਂ ਦਾਨੀ ਦੀ ਝਿੜਕੇ, ਸਖੀਆਂ ਓਹਲੇ ਖੜ੍ਹ ਖੜ੍ਹ ਦੇਖਦੀਆਂ। ਜਿਹੜੀਆਂ ਦਾਨੀ ਦੀਆਂ ਸਹੇਲੀਆਂ, ਉਹ ਓਹਲੇ ਖੜ੍ਹ ਖੜ੍ਹ ਕੇ ਦੇਖਦੀਆਂ ਕਿ ਦਾਨੀ ਨੂੰ ਕਿਵੇਂ ਝਿੜਕਾਂ ਪੈਂਦੀਆਂ। ਕੀ ਕਹਿੰਦੀ ਹੈ ਦਾਨੀ ਦੀ ਮਾਂ?
ਵੀਰਵਾਰ ਦਾ ਦਿਨ ਸੀ ਜੇਠਾ, ਮਾਈ ਚਿਰਾਗ ਜਗਾਉਂਦੀ ਸੀ। ਵੀਰਵਾਰ ਦਾ ਦਿਨ ਸੀ ਜੇਠਾ, ਮਾਈ ਚਿਰਾਗ ਜਗਾਉਂਦੀ ਸੀ। ਓ ਬਾਪੂ ਲਿਆਇਆ ਸ਼ੱਕਰ ਪਤਾਸੇ, ਕੁੱਟ ਚੂਰਮਾ ਲਾਉਂਦੀ ਸੀ। ਓ ਬਾਪੂ ਲਿਆਇਆ।